ਵਿੱਚ ਖੁਦੀ ਦੇ ਕਮਲੀ ਦੇ ਆ ਕੇ ਹੰਕਾਰ 'ਚ ਫੁੱਲਿਆ ਫਿਰਦਾ ਏ।
ਜੋ ਵਾਅਦੇ ਕਰਕੇ ਆਇਆ ਏ, ਉਹ ਵਾਅਦੇ ਭੁੱਲਿਆ ਫਿਰਦਾ ਏ।
ਵਿੱਚ ਖੁਦੀ ਦੇ ਕਮਲੀ ਦੇ ਆ ਕੇ ਹੰਕਾਰ 'ਚ ਫੁੱਲਿਆ ਫਿਰਦਾ ਏ।
ਜੋ ਵਾਅਦੇ ਕਰਕੇ ਆਇਆ ਏ, ਉਹ ਵਾਅਦੇ ਭੁੱਲਿਆ ਫਿਰਦਾ ਏ।
ਇਹ ਨੀ ਤੇਰਾ ਅਸਲ ਟਿਕਾਣਾ।
ਇੱਕ ਦਿਨ ਇੱਥੋਂ ਪੈਣਾ ਜਾਣਾ।
ਇਹ ਨੀ ਤੇਰਾ ਅਸਲ ਟਿਕਾਣਾ।
ਇੱਕ ਦਿਨ ਇੱਥੋਂ ਪੈਣਾ ਜਾਣਾ।
ਦੱਸ ਕੀ ਸੱਜਣਾ ਨਾਲ ਲਿਜਾਣਾ, ਦੱਸ ਕੀ ਸੱਜਣਾ ਨਾਲ ਲਿਜਾਣਾ, ਚਾਰ ਦਿਨਾਂ ਦਾ ਪ੍ਰਾਹੁਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਓ ਸੱਜਣਾ ਵਾਰ-ਵਾਰ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਓ ਸੱਜਣਾ ਰੋਜ਼-ਰੋਜ਼ ਨਹੀਂ ਆਉਣਾ।
ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਖਬਰ ਤੁਹਾਡੇ ਨਾਲ ਬੰਡਾਲਾ ਜ਼ਿਲ੍ਹਾ ਫਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹੈਗੇ ਆ। ਸੱਚਖੰਡ ਵਾਸੀ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਸਲਾਨਾ ਜੋੜ ਮੇਲਾ ਪਿੰਡ ਬੰਡਾਲਾ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਮਨਾਇਆ ਗਿਆ। ਜੇਕਰ ਗੱਲ ਕਰਦੇ ਹਾਂ ਤਰੀਕ 13 ਹਾੜ ਤੇ 14 ਹਾੜ, 27 ਜੂਨ ਤੇ 28 ਜੂਨ ਨੂੰ ਇਹ ਸਾਲਾਨਾ ਸਮਾਗਮ ਜਿਹੜੇ ਸਾਲਾਨਾ ਜੋੜ ਮੇਲੇ ਮਨਾਏ ਗਏ ਜ਼ਿਲ੍ਹਾ ਫਿਰੋਜ਼ਪੁਰ ਪਿੰਡ ਬੰਡਾਲੇ ਦੇ ਵਿੱਚੋਂ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਅੱਗੇ ਸਾਰੀ ਜਿਹੜੀ ਗੱਲਬਾਤ ਦੱਸਾਂਗੇ। ਜੇਕਰ ਗੱਲ ਕਰਦੇ ਹਾਂ ਇਸ ਦੋ ਦਿਨਾਂ ਦੇ ਵਿੱਚ 27 ਜੂਨ ਨੂੰ 13 ਹਾੜ ਨੂੰ ਜਿਹੜੇ ਦਿਨ ਦੇ ਦੀਵਾਨ ਸਜਾਏ ਗਏ, ਜਿਨ੍ਹਾਂ ਵਿੱਚ ਜੇਕਰ ਗੱਲ ਕਰਦੇ ਹਾਂ ਤਾਂ ਢਾਡੀ ਜਥਾ ਗਿਆਨੀ ਮਿਲਖਾ ਸਿੰਘ ਜੀ ਮੌਜੀ ਤੇ ਨਾਲ ਹੀ ਢਾਡੀ ਜਥਾ ਬੀਬੀ ਦਲੇਰ ਕੌਰ ਖਾਲਸਾ, ਕਵੀਸ਼ਰ ਜਥਾ ਭਾਈ ਦਲਵਿੰਦਰ ਸਿੰਘ ਬੰਡਾਲਾ ਨੇ 27 ਜੂਨ 13 ਹਾੜ ਨੂੰ ਜਿਹੜੇ ਦਿਨ ਦੇ ਦੀਵਾਨਾਂ ਵਿੱਚ ਹਾਜ਼ਰੀ ਭਰੀ। ਜੇਕਰ ਗੱਲ ਕਰਦੇ ਹਾਂ 28 ਜੂਨ 15 14 ਹਾੜ ਦੀ, ਸੋ ਉਹਦੇ ਵਿੱਚ ਗਿਆਨੀ ਜਤਿੰਦਰਪਾਲ ਸਿੰਘ ਯੋਧ ਐਮਏ, ਕਵੀਸ਼ਰੀ ਜਥਾ ਸੁਖਦੇਵ ਸਿੰਘ ਮੰਡ ਤੇ ਕਵੀਸ਼ਰੀ ਜਥਾ ਬਲਵਿੰਦਰ ਸਿੰਘ ਬੰਡਾਲਾ ਨੇ ਹਾਜ਼ਰੀ ਭਰੀ। ਇਹ ਸਾਰਾ ਸਾਲਾਨਾ ਜੋੜ ਮੇਲਾ ਸੰਤ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ ਤੇ ਮੌਜੂਦਾ ਮੁਖੀ ਗੁਰਦੁਆਰਾ ਸਾਹਿਬ ਦੇ ਪਿੰਡ ਬੰਡਾਲੇ ਤੋਂ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਮੁੱਖ ਸੇਵਾਦਾਰ ਬਾਬਾ ਪ੍ਰਤਾਪ ਸਿੰਘ ਜੀ ਤੇ ਨਾਲ ਗ੍ਰੰਥੀ ਸਿੰਘ ਸਾਹਿਬ ਸਿੰਘ ਜੀ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ। ਇਸ ਸਾਲਾਨਾ ਜੋੜ ਮੇਲੇ ਤੇ ਜੇਕਰ ਗੱਲ ਕਰਦੇ ਹਾਂ ਤਾਂ ਸ਼ਾਮ ਵੇਲੇ ਦਲ ਪੰਥ ਬਾਬਾ ਵੀਰ ਸਿੰਘ ਜੀ ਵੱਲੋਂ ਮਹੱਲਾ ਖੇਡਿਆ ਗਿਆ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ, ਬਾਬਾ ਹੀਰਾ ਸਿੰਘ ਜੀ ਝੂਲਣੇ ਮਹਿਲ ਵਾਲੇ, ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਾ, ਸਿੰਘ ਸਾਹਿਬ ਬਾਬਾ ਸ਼ਿੰਦਾ ਸਿੰਘ ਜੀ ਭਿੱਖੀਵਿੰਡੀਏ ਤੇ ਬੇਅੰਤ ਮਹਾਂਪੁਰਖਾਂ ਜਥੇਬੰਦੀਆਂ ਨੇ ਇਸ ਸਾਲਾਨਾ ਜੋੜ ਮੇਲੇ ਤੇ ਹਾਜ਼ਰੀ ਭਰੀ। ਸੋ ਦੇਖਦੇ ਹੋ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਭ ਤੋਂ ਪਹਿਲਾਂ ਨਗਰ ਨਿਵਾਸੀਆਂ ਨੂੰ, ਨਗਰ ਬੰਡਾਲੇ ਨੂੰ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਝਾੜ ਸਾਹਿਬ ਵਾਲਿਆਂ ਦੀ ਯਾਦ ਵਿੱਚ ਜੋ 13 ਤੋਂ 14, 11 ਤੋਂ 13, 14 ਪੋਹ ਹਾੜ ਵਾਲਾ ਜੋ ਜੋੜ ਮੇਲਾ ਮਨਾਉਂਦੇ ਆ, ਇਹਨਾਂ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਇਲਾਕਾ ਨਿਵਾਸੀ ਤੇ ਮਹਾਂਪੁਰਸ਼ ਸੰਤ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲਿਆਂ ਦੀ ਰਹਿਨੁਮਾਈ ਹੇਠ ਅਸੀਂ ਸੇਵਾ ਕਰਵਾ ਰਹੇ ਹਾਂ, ਉਹਨਾਂ ਦੀ ਆਗਿਆ ਹੇਠ। ਤੇ ਅਸੀਂ ਤੇ ਗੁਰੂ ਗਾੜੀ, ਬਾਬਾ ਹਰਨਾਮ ਸਿੰਘ ਗਾੜੀ ਇਹੋ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਕੁਝ ਸਮਾਂ ਪਹਿਲਾਂ ਬੜਾ ਸੰਕਟ ਆਇਆ ਸੀ ਇਸ ਨਗਰ ਤੇ, ਤੇ ਹੁਣ ਮਹਾਰਾਜ ਬਾਬਾ ਹਰਨਾਮ ਸਿੰਘ ਕਿਰਪਾ ਰੱਖਣ, ਸੰਗਤਾਂ ਨੂੰ ਤੇ ਨਗਰ ਨਿਵਾਸੀਆਂ ਨੂੰ ਤੰਦਰੁਸਤੀਆਂ ਬਖਸ਼ਣ, ਸਭ ਨਗਰ ਦਾ ਭਲਾ ਕਰਨ, ਫਸਲਵਾੜੀ ਦਾ ਭਲਾ ਕਰਨ, ਮਾਲ ਡੰਗਰ ਦਾ ਭਲਾ ਕਰਨ, ਜੀਆ ਜੰਤ ਦਾ ਭਲਾ ਕਰਨ, ਕਿਉਂਕਿ ਸਭ ਨਗਰ ਨੇ ਅਖੰਡ ਪਾਠ ਸਾਹਿਬ ਕੋਈ ਅੱਜ ਤੋਂ ਦਿਨ ਪਹਿਲਾਂ ਕਰਾਇਆ ਸੀ ਨਗਰ ਦੇ ਭਲੇ ਵਾਸਤੇ। ਤੇ ਇਹੋ ਹੀ ਅੱਜ ਫੇਰ ਅਰਦਾਸ ਕਰਦੇ ਮਹਾਰਾਜ ਬਾਬੇ ਹਰਨਾਮ ਸਿੰਘ ਦੇ ਗਾੜੀ, ਬਾਬਾ ਹਰਨਾਮ ਸਿਆਂ, ਇਸ ਇਲਾਕੇ ਨੂੰ ਦਿਨ ਚੌਗੁਣੀ ਤਰੱਕੀ ਬਖਸ਼ੀਂ ਤੇ ਮਹਾਰਾਜ ਸਦਾ ਚੜ੍ਹਦੀ ਕਲਾ ਰੱਖੀਂ। ਤੇ ਜੋ 6 ਤੋਂ 8 ਚੇਤਰ ਵਾਲਾ ਜੋੜ ਮੇਲਾ ਬਾਬੇ ਹਰਨਾਮ ਸਿੰਘ ਜੀ ਦਾ, ਬੜੀ ਬਾਹਰ ਦੇ NRI ਵੀਰ, ਹੋਰ ਇਲਾਕੇ ਦੀਆਂ ਸੰਗਤਾਂ ਨਗਰ ਦੇ ਸਹਿਯੋਗ ਨਾਲ ਬੜਾ ਜੰਗੀ ਪੱਧਰ ਤੇ ਜੋ ਜੋੜ ਮੇਲਾ ਕਰਾਉਂਦੇ ਆ, ਉੱਥੇ ਵੱਡੇ ਵੱਡੇ ਕਬੱਡੀਆਂ ਦੇ ਸ਼ੋਅ ਮੈਚ ਵੀ ਕਰਾਉਂਦੇ ਆ, ਟੂਰਨਾਮੈਂਟ ਵੀ ਕਰਾਉਂਦੇ ਆ। ਕਿਉਂਕਿ ਇਸ ਕਰਕੇ ਮਹਾਰਾਜ ਬਾਬਾ ਹਰਨਾਮ ਸਿੰਘ ਜੀ, ਇਹ ਨਗਰ ਤੇ ਮਿਹਰ ਭਰਿਆ ਹੱਥ ਰੱਖਿਓ ਤੇ ਆਪਦੇ ਜੋੜ ਮੇਲੇ ਮਨਾਉਂਦੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਤੇ ਕੱਲ੍ਹ ਤੋਂ ਲੈ ਕੇ ਕਰਕੇ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ, ਉਹਨਾਂ ਦੇ ਸਾਲਾਨੇ ਜੋੜ ਮੇਲੇ ਕੱਲ੍ਹ ਮਨਾਏ ਗਏ ਤੇ ਅੱਜ ਫੇਰ ਬਾਬਾ ਹਰਨਾਮ ਸਿੰਘ ਜੀ ਤੇ ਬਾਬਾ ਪ੍ਰਗਟ ਸਿੰਘ ਦੀ ਜੋੜ ਮੇਲੇ ਨਗਰ ਬੰਡਾਲੇ ਦੇ ਵਿੱਚ ਰਹਿਨੁਮਾਈ ਸਿੰਘ ਸਾਹਿਬ ਸੰਤ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ ਮਹਾਂਪੁਰਖਾਂ ਦੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰੀਆਂ ਸੰਗਤਾਂ ਨੇ ਮਿਲ ਕਰਕੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਦੀਵਾਨ ਸਜਾਏ ਗਏ। ਸਜਿਆਂ ਦੀਵਾਨਾਂ ਦੇ ਵਿੱਚ ਰਾਗੀਆਂ, ਢਾਡੀਆਂ ਅਤੇ ਕਵੀਸ਼ਰਾਂ ਸਿੰਘਾਂ ਨੇ ਗੁਰੂ ਦਾ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਤੇ ਸ਼ਾਮ ਨੂੰ ਦਲ ਪੰਥ ਵੱਲੋਂ ਧੰਨ ਧੰਨ ਬਾਬਾ ਵੀਰ ਸਿੰਘ ਜੀ, ਜਿਹਨਾਂ ਦਲ ਪੰਥ ਦਾ ਵਾ, ਉਹਨਾਂ ਤੋਂ ਲੈ ਕਰਕੇ ਉਤਾਰਾ ਇੱਥੇ ਹੋਇਆ ਹੈ। ਮਹਾਂਪੁਰਖਾਂ ਦੀ ਆਗਿਆ ਅਨੁਸਾਰ ਦਲ ਪੰਥ ਨੇ ਮਹੱਲੇ ਕੱਢੇ ਤੇ ਬੜੇ ਖੁਸ਼ੀ ਹੋਏ ਤੇ ਸਾਰੀਆਂ ਸੰਗਤਾਂ ਨੇ ਜਲ ਪਾਣੀ ਛਕੇ ਤੇ ਦੀਵਾਨ ਦੀਆਂ ਹਾਜ਼ਰੀਆਂ ਭਰੀਆਂ ਤੇ ਜੋੜ ਮੇਲਿਆਂ ਦੇ ਵਿੱਚ ਹਿੱਸੇ ਪਾ ਕੇ ਵੱਧ ਤੋਂ ਵੱਧ ਲਾਹਾ ਪ੍ਰਾਪਤ ਕੀਤਾ ਹੈ। ਇਹ ਮਹਾਂਪੁਰਖ ਧੰਨ ਧੰਨ ਬਾਬਾ ਵੀਰ ਸਿੰਘ ਜੀ, ਉਹਨਾਂ ਦੇ ਮੌਜੂਦਾ ਮੁਖੀ ਸੰਤ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ।
ਉਹਨਾਂ ਦੀ ਰਹਿਨੁਮਾਈ ਵਿੱਚ ਜੋੜ ਮੇਲੇ ਮਨਾਏ ਗਏ। ਉਹਨਾਂ ਇੱਥੋਂ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੇ ਗਾਂਹ ਨੂੰ ਸੇਵਾਦਾਰ ਮਹਾਂਪੁਰਖਾਂ ਨੇ ਭਾਈ ਇੱਥੇ ਬਾਬਾ ਪ੍ਰਤਾਪ ਸਿੰਘ ਜੀ, ਮੁੱਖ ਗ੍ਰੰਥੀ ਬਾਬਾ ਸਾਹਿਬ ਸਿੰਘ ਜੀ, ਬੇਅੰਤ ਜਥੇਬੰਦੀਆਂ ਨੇ ਇੱਥੇ ਹਾਜ਼ਰੀਆਂ ਭਰੀਆਂ। ਬਾਬਾ ਹੀਰਾ ਸਿੰਘ ਜੀ ਝੂਲਣੇ ਮਹਿਲ ਵਾਲੇ, ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਾ ਸਾਹਿਬ ਵਾਲੇ, ਸਿੰਘ ਸਾਹਿਬ ਬਾਬਾ ਛਿੰਦਾ ਸਿੰਘ ਜੀ ਭਿੱਖੀ ਵੰਡੀਏ ਮਹਾਂਪੁਰਖ, ਹੋਰ ਵੀ ਮਹਾਂਪੁਰਖਾਂ ਨੇ ਇੱਥੇ ਹਾਜ਼ਰੀਆਂ ਭਰੀਆਂ, ਕਿਉਂਕਿ ਮਹਾਂਪੁਰਖਾਂ ਦਾ ਮਹਾਂਪੁਰਖਾਂ ਨਾਲ ਪਿਆਰ ਹੈ। ਇਸ ਕਰਕੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਕੋਈ ਜੋੜ ਮੇਲਾ ਹੁੰਦਾ ਹੈ, ਤੇ ਮਹਾਂਪੁਰਖ ਸੱਦ ਕਰਕੇ ਸਾਰੇ ਮਹਾਂਪੁਰਖਾਂ ਨੂੰ ਫਿਰ ਜੋੜ ਮੇਲੇ ਮਨਾਉਂਦੇ ਨੇ। ਇਸ ਕਰਕੇ ਸਾਰਿਆਂ ਮਹਾਂਪੁਰਖਾਂ ਨੇ ਹਾਜ਼ਰੀਆਂ ਭਰੀਆਂ, ਇਲਾਕੇ ਦੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਤੇ ਸਾਰੀਆਂ ਸੰਗਤਾਂ ਦਾ ਤੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਗੁਰੂ ਅਕਾਲ ਚਿੱਟਿਆਂ ਬਾਜਾਂ ਵਾਲਿਓ, ਰੱਖ ਲਿਓ
ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਦੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।